ਹੁਣ ਜਦੋਂ ਮੈਂ ਦੇਖ ਰਿਹਾ ਵੀ ਹਲਕਾ ਸਨੌਰ ਦੇ ਵਿੱਚ ਕਿਸੇ ਇੱਕ ਬੰਦੇ ਦੇ ਉਂਗਲ ਲਾਉਣ ਕਰਕੇ ਇੱਥੇ ਜੋ ਭਰਾਵਾਂ 'ਚ ਡਿਸਪਿਊਟ ਹੋ ਰਿਹਾ, ਜੋ ਫਰਕ ਪੈ ਰਿਹਾ, ਇੱਕ ਦੂਜੇ ਤੇ ਤੋਹਮਤਬਾਜ਼ੀ, ਇਲਜ਼ਾਮਬਾਜ਼ੀ ਹੋ ਰਹੀ ਹੈ, ਸੋ ਉਹਦੇ ਕਰਕੇ ਇਹ ਵੀਡੀਓ ਪਾ ਰਹੇ ਹਾਂ ਜੀ। ਸੋ ਗੱਲ ਇਹ ਹੈ ਜੀ, ਹਲਕਾ ਸਨੌਰ 'ਚ ਜੋ ਉਥਲ-ਪੁਥਲ ਮੱਚੀ ਹੋਈ ਹੈ, ਆਪਾਂ ਸਭ ਨੂੰ ਪਤਾ ਹੈ। ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਜਦੋਂ ਉਹਨਾਂ ਦਾ ਡਿਸਪਿਊਟ ਹੁੰਦਾ ਪਾਰਟੀ ਦੇ ਨਾਲ ਜਾਂ ਉਹਨਾਂ ਦੇ ਕੇਸ ਰਿਗਾਰਡਿੰਗਲੀ, ਸੋ ਉਹ ਹਲਕੇ 'ਚ ਨਹੀਂ ਰਹੇ ਤਾਂ ਉਸੇ ਪਾਰਟੀ ਵੱਲੋਂ ਉਸੇ ਹੀ ਪਾਰਟੀ ਦੇ ਦੂਜੇ ਨੁਮਾਇੰਦੇ ਰਣਜੋਤ ਸਿੰਘ ਹਡਾਣਾ ਨੂੰ ਇੱਥੇ ਇੰਚਾਰਜ ਲਾ ਦਿੱਤਾ ਜਾਂਦਾ। ਸੋ ਹੁਣ ਇੱਥੇ ਦੇਵੀਗੜ੍ਹ ਨਾਮ ਤੋਂ ਜਿਹੜਾ ਬੰਦਾ ਪੇਜ ਚਲਾ ਰਿਹਾ, ਉਹ ਉਂਗਲਬਾਜ਼ੀ ਕਰਕੇ ਇੱਥੇ ਇੱਕ ਜਿਹੜਾ ਮਾਹੌਲ ਆ ਇਲਾਕੇ 'ਚ, ਟੈਂਸ ਮਾਹੌਲ ਕ੍ਰੀਏਟ ਕਰ ਰਿਹਾ। ਸੋ ਉਹਨੇ ਉਂਗਲ ਤਾਂ ਲਾਤੀ, ਪਰ ਇੱਥੇ ਜੋ ਹੁਣ ਉਦੋਂ ਬਾਅਦ ਕੰਮ ਹੋ ਰਿਹਾ ਉਹ ਕੋਈ ਸੁਖਾਵਾਂ ਮਾਹੌਲ ਨਹੀਂ ਹੈ, ਉਹ ਬੜਾ ਨੈਗੇਟਿਵ ਇੱਕ ਮਾਹੌਲ ਸਿਰਜਿਆ ਜਾ ਰਿਹਾ। ਸੋ ਉਹ ਬੰਦੇ ਨੇ ਉਹੀ ਕੰਮ ਕੀਤਾ ਜਿਹੜੀ ਆਪਾਂ ਪੰਜਾਬੀ 'ਚ ਕਹਾਵਤ ਕਹਿੰਦੇ ਹੁੰਦੇ ਆ ਵੀ ਅੱਗ ਲਾ ਕੇ ਡੱਬੂ ਕੁੱਤਾ ਕੰਧ ਤੇ। ਗੱਲ ਸਿਰਫ ਉਹੀ ਹੈ ਮੈਂ ਵੀ ਜਿਹੜੇ ਆਪਾਂ ਇੱਥੇ ਇਲਾਕੇ ਦੇ ਆਪਣੇ ਭਰਾ, ਆਪਾਂ ਅੱਜ ਇੱਕ ਦੂਜੇ ਦੇ ਉੱਤੇ ਤੋਹਮਤਬਾਜ਼ੀ, ਇਲਜ਼ਾਮ ਲਾ ਰਹੇ ਹਾਂ ਕਿਸੇ ਇੱਕ ਬੰਦੇ ਦੇ ਕੰਪੈਲ ਕਰਨ ਦੇ ਚੱਕਰ ਦੇ ਵਿੱਚ। ਹੁਣ ਮੈਂ ਦੇਖ ਰਿਹਾ ਭਰਾ ਹੀ ਭਰਾਵਾਂ ਦੇ ਵੈਰੀ ਹੋ ਰਹੇ ਨੇ। ਉਹ ਜਿਹੜੇ ਕੱਲ ਆਪਾਂ ਰੋਜ਼ ਇਕੱਠੇ ਮਿਲਦੇ ਸੀ, ਜੁੜਦੇ ਸੀ, ਬੈਠਦੇ ਸੀ, ਤੇ ਅੱਜ ਉਹੀ ਆਪਾਂ ਇੱਕ ਦੂਜੇ ਤੇ ਇਲਜ਼ਾਮ ਲਾ ਰਹੇ ਹਾਂ, ਦੁਸ਼ਮਣਬਾਜ਼ੀ ਲਾ ਰਹੇ ਹਾਂ। ਸੋ ਉਹ ਚੀਜ਼ ਵੀਰੋ ਨਹੀਂ ਹੋਣੀ ਚਾਹੀਦੀ ਹੈਗੀ, ਇਹ ਗਲਤ ਹੋ ਰਹੀ ਹੈ। ਗੱਲ ਉਹ ਬੰਦਾ ਕਹਿੰਦਾ ਕੀ ਹੈ, ਜਿੱਥੋਂ ਜਿੱਥੋਂ ਇਹ ਚੀਜ਼ਾਂ ਹੋਈਆਂ ਸ਼ੁਰੂ, ਤੁਸੀਂ ਕਿਸੇ ਨੂੰ ਕਹੋ ਇਹ ਗੱਦਾਰ ਨੇ ਜੀ, ਇਹ ਨਾਲ ਨਹੀਂ ਖੜੇ, ਇਹ ਉੱਧਰ ਚਲੇ ਗਏ। ਕਿੱਧਰ ਚਲੇ ਗਏ ਬਈ? ਤੁਸੀਂ ਤਾਂ ਪਹਿਲਾਂ ਇਹੀ ਦੱਸ ਦਿਓ ਕਿ ਉਹ ਬੰਦੇ ਬੀਜੇਪੀ 'ਚ ਚਲੇ ਗਏ ਵੀ ਤੁਹਾਨੂੰ ਚੁਭਣ ਲੱਗ ਗਏ, ਜਾਂ ਉਹ ਕਿਸੇ ਹੋਰ ਪਾਰਟੀ 'ਚ ਚਲੇ ਗਏ? ਇਸੇ ਆਮ ਆਦਮੀ ਪਾਰਟੀ ਤੋਂ ਹੀ ਐਮਐਲਏ ਬਣਿਆ ਸੀ ਹਰਮੀਤ, ਤੇ ਇਸੇ ਆਮ ਆਦਮੀ ਪਾਰਟੀ ਨੇ ਆਮ ਆਦਮੀ ਪਾਰਟੀ ਦਾ ਹੀ ਬੰਦਾ ਰਣਜੋਤ ਹਡਾਣਾ ਹੁਣ ਇੰਚਾਰਜ ਲਾਤਾ ਇੱਥੇ। ਸੋ ਉਹ ਉਸੇ ਪਾਰਟੀ 'ਚ ਨੇ, ਉਸੇ ਪਾਰਟੀ ਵਾਲੇ ਬੰਦੇ ਗਏ ਨੇ, ਉਹਨੂੰ ਮਿਲਣ ਗਏ ਨੇ। ਸੋ ਤੁਹਾਨੂੰ ਤਕਲੀਫ ਕਾਹਦੀ ਹੋਗੀ? ਤੁਹਾਨੂੰ ਲੋਕਾਂ ਤੋਂ ਤਕਲੀਫ ਹੋਈ ਹੈ ਜਾਂ ਤੁਹਾਨੂੰ ਰਣਜੋਤ ਹਡਾਣੇ ਤੋਂ ਤਕਲੀਫ ਹੋਈ ਹੈ? ਪਹਿਲਾਂ ਤਾਂ ਤੁਸੀਂ ਇਹ ਕਲੀਅਰ ਕਰੋ ਤੁਹਾਨੂੰ ਤਕਲੀਫ ਹੈ ਕਿਹਦੀ ਹੈ। ਜੇ ਲੋਕਾਂ ਤੋਂ ਤਕਲੀਫ ਹੈ ਵੀ ਇਹ ਬੰਦੇ ਕਿਉਂ ਗਏ ਉਧਰ, ਸੋ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਬਈ, ਤੁਸੀਂ ਕਹਿ ਰਹੇ ਹੋ ਵੀ ਤੁਸੀਂ ਗੱਦਾਰ ਹੋ ਗਏ, ਤੁਸੀਂ ਕਿਉਂ ਚਲੇ ਗਏ ਹਰਮੀਤ ਨੂੰ ਛੱਡ ਕੇ? ਹਰਮੀਤ ਵੀ ਤਾਂ ਬਈ ਅਕਾਲੀ ਦਲ ਨੂੰ ਛੱਡ ਕੇ ਕਾਂਗਰਸ 'ਚ ਆਇਆ ਸੀ, ਕੀ ਉਹ ਗੱਦਾਰ ਹੋ ਗਿਆ? ਉਹ ਕਾਂਗਰਸ ਨੂੰ ਛੱਡ ਕੇ ਫਿਰ ਆਮ ਆਦਮੀ ਪਾਰਟੀ ਚ ਆਉਂਦਾ, ਕੀ ਉਹ ਗੱਦਾਰ ਹੋ ਗਿਆ? ਅੱਜ ਉਹ ਆਮ ਆਦਮੀ ਪਾਰਟੀ ਵੀ ਛੱਡ ਦਿੰਦਾ, ਕੀ ਉਹ ਗੱਦਾਰ ਹੋ ਗਿਆ? ਸੋ ਜਿਹੜੇ ਪੋਲੀਟੀਕਲ ਬੰਦੇ ਨੇ ਇਹ ਮੌਕੇ ਦੀ ਸਿਆਸਤ ਕਰਦੇ ਨੇ, ਰਾਜਨੀਤੀ ਕਰਦੇ ਨੇ, ਲੋਕਾਂ ਨੂੰ ਵੀ ਇਸ ਪ੍ਰਤੀ ਬਹੁਤ ਅਵੇਅਰ ਹੋਣਾ ਚਾਹੀਦਾ। ਤੇ ਤੁਸੀਂ ਇੱਕ ਦੂਜੇ ਤੇ ਯਾਰ ਲਾਂਛਨ ਲਾਉਂਦੇ ਹੋ, ਇਲਜ਼ਾਮ ਲਾਉਂਦੇ ਹੋ, ਮੈਂਟਲ ਲਾਉਂਦੇ ਹੋ, ਹਨਾ, ਕਿਸੇ ਬੰਦੇ ਦਾ ਕਰੈਕਟਰ ਅਸੈਸੀਨੇਟ ਕਰਨ ਲੱਗੇ, ਬਲੋ ਦੀ ਬੈਲਟ ਕਮੈਂਟ ਕਰਨ ਲੱਗੇ ਤੁਸੀਂ ਮੈਂਟਲ ਲਾਉਂਦੇ ਹੋ। ਸੋ ਇਹ ਜਿਹੜਾ ਕੋਈ ਉਹ ਬੰਦਾ ਸੋਚਦਾ ਕਿ ਉਹ ਕਿਸੇ ਇੱਕ ਪੇਜ ਦੀ ਆੜ 'ਚ ਵੀ ਮੇਰਾ ਪਤਾ ਨਹੀਂ ਕਿਸੇ ਨੂੰ ਮੈਂ ਕੌਣ ਆ ਕੌਣ ਨਹੀਂ, ਸੋ ਉਹ ਉਹ ਮਿੱਤਰ ਭੁਲੇਖੇ 'ਚ ਹੈ। ਸੋ ਸਾਨੂੰ ਤੇਰੇ ਬਾਰੇ ਸਾਰਾ ਪਤਾ, ਤੇਰੇ ਹੀ ਪੇਜ ਤੋਂ ਕੋਈ ਨਹੀਂ ਆਪਾਂ ਸੰਗਤ ਦੇ ਸਾਹਮਣੇ ਗੱਲ ਵੀ ਕਰਾਂਗੇ, ਵਿਚਾਰ ਵੀ ਕਰਾਂਗੇ। ਪਰ ਜਿਹੜਾ ਉਹ ਬੰਦਾ ਮਾਹੌਲ ਸਿਰਜ ਰਿਹਾ, ਹਰੇਕ ਦੀ ਵਾਲ ਤੇ ਜਾ ਕੇ ਕਮੈਂਟ ਕਰ ਰਿਹਾ ਨੈਗੇਟਿਵ, ਇੱਕ ਨੈਗੇਟਿਵਿਟੀ ਫੈਲਾ ਰਿਹਾ, ਉਹ ਚੀਜ਼ ਗਲਤ ਉਹ ਨਹੀਂ ਹੋਣੀ ਚਾਹੀਦੀ ਹੈਗੀ। ਸੋ ਇਹੋ ਜਿਹੇ ਬੰਦਿਆਂ ਤੋਂ ਬਚਣ ਦੀ ਲੋੜ ਹੈ। ਆਪਣਾ ਇਲਾਕੇ 'ਚ ਜਿਹੜੇ ਬੰਦੇ ਕੋਈ ਮੁੱਦਿਆਂ ਤੇ ਗੱਲ ਕਰਦੇ ਨੇ, ਜਿਹੜੇ ਚਾਹੁੰਦੇ ਨੇ ਵੀ ਇੱਥੇ ਜਿਹੜਾ ਇੱਕ ਟੈਗ ਲੱਗਿਆ ਹੋਇਆ ਬੈਕਵਰਡ ਏਰੀਆ ਦਾ, ਉਹ ਟੈਗ ਦੂਰ ਹੋਵੇ, ਆਪਣਾ ਜਿਹੜਾ ਮਾਹੌਲ ਹੈ ਆਪਾਂ ਆਉਣ ਵਾਲੀ ਪੀੜ੍ਹੀ ਲਈ, ਆਪਣੇ ਬੱਚਿਆਂ ਲਈ ਵਧੀਆ ਬਣਾ ਸਕੀਏ, ਸੋ ਇੱਥੇ ਡਿਵੈਲਪਮੈਂਟ ਹੋਣੀ ਚਾਹੀਦੀ ਹੈ। ਉਹਦੇ ਬਾਰੇ ਤਾਂ ਤੁਸੀਂ ਯਾਰ ਕੋਈ ਗੱਲ ਨਹੀਂ ਕਰਦੇ, ਬੋਲਦੇ ਨਹੀਂ, ਲੋਕਾਂ ਤੇ ਇਲਜ਼ਾਮ ਲਾਉਣ ਲੱਗੇ, ਟੈਗ ਕਰਨ ਲੱਗੇ, ਲੋਕਾਂ ਨੂੰ ਤੁਸੀਂ ਮੈਂਟਲ ਲਾਉਂਦੇ ਹੋ ਯਾਰ।
ਸੋ ਇਹ ਚੀਜ਼ਾਂ ਪ੍ਰਤੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਤੋਂ ਆਪਾਂ ਨੂੰ ਬਚਣ ਦੀ ਲੋੜ ਹੈ। ਆਪਾਂ ਭਰਾ, ਆਪਾਂ ਸਾਰੇ ਇੱਕ ਦੂਜੇ ਦੇ ਨਾਲ ਦੇ ਪਿੰਡਾਂ ਦੇ ਜਾਣਦੇ ਹਾਂ, ਸਾਰੇ ਹੀ ਆਪਣੇ ਚਾਚੇ ਤਾਏ ਨੇ, ਤੇ ਕਿਸੇ ਨੂੰ ਆਪਾਂ ਕਿਸੇ ਦੀ ਆੜ ਚ ਆ ਕੇ ਜਾਂ ਕਿਸੇ ਦੀ ਉਂਗਲਬਾਜ਼ੀ ਚ ਆ ਕੇ ਇਹ ਚੀਜ਼ਾਂ ਨਾ ਕਰੀਏ। ਸੋ ਹੁਣ ਜਿਹੜੀ ਉਹ ਗੱਲ ਕਹਿੰਦੇ ਸੀ ਵੀ ਉਦੋਂ ਤਾਂ ਤੁਸੀਂ ਬੋਲੇ ਨਹੀਂ, ਹੁਣ ਤੁਸੀਂ ਬੋਲਣ ਲੱਗੇ ਹੋ, ਹੈ ਨਹੀਂ। ਆਮ ਆਦਮੀ ਪਾਰਟੀ ਦੇ ਅਗੇਂਸਟ ਇੱਥੇ ਜਾਂ ਹਰਮੀਤ ਐਮਐਲਏ ਪਠਾਨ ਮਾਜਰਾ ਦੇ ਅਗੇਂਸਟ ਤੋਂ ਅਸੀਂ ਐਡਾ ਕੁ ਸਾਨੂੰ ਕਹਿ ਰਹੇ ਤੁਸੀਂ ਕੌਣ ਕਿੰਨਾ ਕੁ ਦਮ ਰੱਖਦੇ ਹੋ, ਅਸੀਂ ਐਡਾ ਕੁ ਦਮ ਰੱਖਦੇ ਸੀ, ਅਸੀਂ ਉਹਨੂੰ ਹਰਮੀਤ ਨੂੰ ਮੂੰਹ ਤੇ ਕਹਿ ਦਿੰਦੇ ਸੀ ਬਾਈ ਇੱਥੇ ਤੂੰ ਗਲਤ ਆ, ਆਹ ਜੋ ਬੰਦੇ ਨਾਲ ਕੰਮ ਹੋਇਆ ਗਲਤ ਹੋਇਆ ਨਹੀਂ ਹੋਇਆ। ਸੋ ਉਹਦੀ ਵੀ ਸਿਫਤ ਸੀ, ਉਹਨੇ ਕਦੇ ਜਿਹੜੇ ਜਿਹਨਾਂ ਨਾਲ ਮੈਂ ਜਿੰਨੀ ਵਾਰੀ ਗਿਆ ਕਦੇ ਉਹਨੇ ਕ੍ਰਾਸ ਚੈੱਕ ਨਹੀਂ ਕਿਹਾ, ਕਹਿੰਦਾ ਨਹੀਂ ਜੇ ਭਿੰਡਰ ਆਇਆ ਤਾਂ ਇਹ ਜੈਨੂਅਨ ਬੰਦੇ ਨਾਲ ਆਇਆ ਆਇਆ ਹੋਊਗਾ। ਸੋ ਉਹਨੇ ਉਹ ਚੀਜ਼ਾਂ ਵੀ ਉਹ ਜੋ ਇਸ਼ੂਜ਼ ਸੀਗੇ ਉਹਨੇ ਉਹ ਸੌਰਟ ਆਊਟ ਵੀ ਕਰੇ। ਮੈਂ ਮੰਨਦਾ ਪੋਲੀਟੀਕਲ ਬੰਦਿਆਂ ਨਾਲ ਸੱਜੇ ਖੱਬੇ ਜਿਹੜੇ ਹੁੰਦੇ ਨੇ, ਖਾਸ ਬੰਦੇ ਜਿਹੜੇ ਉਹਨਾਂ ਦੇ ਹੁੰਦੇ ਨੇ, ਉਹ ਉਹ ਸਾਰੇ ਹੀ ਜੈਨੂਅਨ ਨਹੀਂ ਹੁੰਦੇ, ਸਹੀ ਨਹੀਂ ਹੁੰਦੇ ਹੈਗੇ। ਉਹਨਾਂ ਬੰਦਿਆਂ ਕਰਕੇ ਇੱਕੋ ਰੱਸੇ ਤੁਸੀਂ ਸਾਰਿਆਂ ਨੂੰ ਬੰਨ ਲਓਗੇ ਬਾਈ ਯਾਰ, ਵੀ ਫਿਰ ਗਲਤ ਹੈ। ਸੋ ਇਹੀ ਚੀਜ਼ ਹੈ ਵੀ ਤੁਸੀਂ ਥੋੜਾ ਜਿਹਾ ਆਪਣੇ ਦਿਮਾਗ ਤੋਂ ਕੰਮ ਲਓ। ਜਿੰਨੇ ਹੁਣ ਤੁਸੀਂ ਐਕਟਿਵ ਹੋਏ ਹੋਏ ਹੋ ਜਾਂ ਇਹ ਗੱਲ ਕਰ ਰਹੇ ਹੋ ਵੀ ਹਰਮੀਤ ਨਾਲ ਖੜੇ ਨਹੀਂ, ਉਹ ਨਹੀਂ ਖੜੇ, ਤੁਸੀਂ ਦੱਸੋ ਬਾਈ ਜਿੱਦਣ ਹਰਮੀਤ ਨੇ ਕਿਹਾ ਸੀ ਡੀਸੀ ਦਫ਼ਤਰ ਆਓ ਪਹੁੰਚੋ, ਕੌਣ ਗਿਆ ਤੁਹਾਡੇ ਚੋਂ? ਤੁਸੀਂ ਨਹੀਂ ਗਏ, ਠੀਕ ਹੈ, ਅਸੀਂ ਗਏ, ਅਸੀਂ ਪਹੁੰਚੇ ਉੱਥੇ, ਅਸੀਂ ਤਾਂ ਉੱਥੇ ਮੀਡੀਆ ਨਾਲ ਵੀ ਮੁਖਾਤਿਬ ਹੋ ਕੇ ਆਏ ਹਾਂ ਇਸ ਵਿਸ਼ੇ ਤੇ। ਮੈਂ ਉੱਥੇ ਵੀ ਇਹ ਗੱਲ ਬੜੀ ਠੋਕ ਕੇ ਕਰੀ ਸੀਗੀ। ਇਹੀ ਕੁਛ ਤਾਂ ਮੈਂ ਉਦੋਂ ਉੱਥੇ ਵੀ ਬੋਲਿਆ ਸੀ ਵੀ ਇਹੀ ਕੁਛ ਤੁਸੀਂ ਅੰਮ੍ਰਿਤਪਾਲ ਨਾਲ ਵੀ ਕੀਤਾ, ਉਦੋਂ ਤੁਸੀਂ ਕਿੰਨਾ ਕੁ ਖੜੇ, ਉਦੋਂ ਤੁਸੀਂ ਕਿੰਨਾ ਕੁ ਸਟੈਂਡ ਲਿਆ। ਅੱਜ ਰਣਜੋਧ ਕੋਲ ਜੇ ਬੰਦੇ ਜਾ ਰਹੇ ਨੇ, ਪਿੰਡਾਂ ਦੇ ਸਰਪੰਚ ਜਾ ਰਹੇ ਨੇ, ਐਮਸੀ ਜਾ ਰਹੇ ਨੇ, ਉਹ ਉਹਨਾਂ ਦੇ ਪਿੰਡਾਂ ਪ੍ਰਤੀ ਫਰਜ਼ ਨੇ ਵੀ ਸਾਡੇ ਪਿੰਡ 'ਚ ਅਸੀਂ ਡਿਵੈਲਪਮੈਂਟ ਕਰਵਾਉਣੀ ਹੈ, ਅਸੀਂ ਤਰੱਕੀ ਕਰਵਾਉਣੀ ਹੈ। ਐਮਸੀਆਂ ਦਾ ਵੀ ਇਹੀ ਵਿਜ਼ਨ ਹੈ। ਹੁਣ ਜੇ ਤੁਹਾਡੇ ਪਿੱਛੇ ਲੱਗ ਕੇ ਉਹ ਘਰਾਂ 'ਚ ਬਹਿ ਜਾਣਗੇ, ਇੱਥੇ ਜਿਹਦੀ ਡਿਊਟੀ ਹੈ ਉਹਨਾਂ ਨੇ ਆਪਣੀ ਡਿਊਟੀ ਨਿਭਾਉਣੀ ਹੈ, ਕਿਉਂਕਿ ਸਾਨੂੰ ਪਤਾ ਸਾਡੇ ਇਲਾਕੇ 'ਚ ਜਦ ਤੱਕ ਡਿਵੈਲਪਮੈਂਟ ਨਹੀਂ ਹੁੰਦੀ, ਕੰਮ ਨਹੀਂ ਹੁੰਦੇ, ਸਾਨੂੰ ਜਾਣਾ ਪੈਣਾ। ਸੋ ਜੇ ਤੁਸੀਂ ਕਹੋ ਨਹੀਂ ਨਹੀਂ ਜੀ ਇਹ ਤਾਂ ਫਲਾਣੇ ਬੰਦੇ ਨੇ ਜੀ, ਇਹ ਤਾਂ ਵਿਰੋਧੀ ਸੀਗੇ, ਬਾਈ ਵਿਰੋਧੀ ਤੁਸੀਂ ਹੋ ਜਿਹੜੇ ਲੋਕ ਘਰਾਂ 'ਚ ਬਹਿ ਕੇ ਨੈਗੇਟਿਵਿਟੀ ਫੈਲਾਉਂਦੇ ਨੇ ਤੇ ਮਿੰਟ ਲਾਉਂਦੇ, ਤੁਸੀਂ ਨੈਗੇਟਿਵ ਕਮੈਂਟ ਕਰਨ ਲੱਗੇ, ਤੁਸੀਂ ਲੋਕਾਂ ਨੂੰ ਟਾਰਗੇਟ ਕਰ ਰਹੇ ਹੋ। ਜਿਹੜੇ ਲੋਕ ਕੰਮ ਕਰਵਾ ਰਹੇ ਨੇ, ਜੈਨੂਅਨ ਬੰਦੇ ਨੇ, ਸਹੀ ਬੰਦੇ ਨੇ, ਪਹਿਲਾਂ ਤੁਸੀਂ ਬੰਦਿਆਂ ਦੀ ਪਰਖ ਕਰਨੀ ਸਿੱਖੋ ਵੀ ਕਿਹੜੇ ਬੰਦੇ ਜੈਨੂਅਨ ਨੇ, ਕਿਹੜੇ ਸਹੀ। ਮੈਂ ਮੰਨਦਾ ਜਿਹੜੇ ਮਲਾਈਆਂ ਖਾਣ ਵਾਲੇ ਨੇ, ਅਸੀਂ ਉਹਨਾਂ 'ਚ ਨਹੀਂ ਬਾਈ ਆਉਂਦੇ, ਤੁਹਾਨੂੰ ਇਹ ਵੀ ਦੱਸ ਦਿੰਦੇ ਅਸੀਂ ਤਾਂ ਘਰ ਫੂਕ ਕੇ ਤਮਾਸ਼ਾ ਦੇਖਣ ਵਾਲੇ ਬੰਦੇ ਆ। ਹਰਮੀਤ ਸਿੰਘ ਪਠਾਨ ਮਾਜਰਾ ਨੇ ਜਦੋਂ ਮੈਨੂੰ ਇਹ ਗੱਲ ਕਹੀ ਸੀਗੀ ਵੀ ਭਾਈ ਤੈਨੂੰ ਕਹਿੰਦਾ ਸੀ ਪਟਿਆਲੇ ਜ਼ਿਲ੍ਹੇ ਦਾ ਉਹ ਲਾ ਰਹੇ ਆ ਕਿਸਾਨ ਵਿੰਗ ਦਾ ਪ੍ਰਧਾਨ ਸਾਡੀ ਪਾਰਟੀ ਵੱਲੋਂ, ਤਾਂ ਮੈਂ ਹੱਥ ਬੰਨ੍ਹਦੇ ਸੀ ਬਈ ਮੈਂ ਮੈਨੂੰ ਨਾ ਲਾਓ, ਕੋਈ ਹੋਰ ਬੰਦਾ ਲਾ ਦਿਓ। ਕਹਿੰਦਾ ਕਿਉਂ ਨਾ ਲਾਈਏ? ਮੈਂ ਕੱਲ ਨੂੰ ਮੈਂ ਗੱਲ ਕਰੂੰਗਾ, ਮੈਂ ਮੁੱਦੇ ਚੁੱਕੂਗਾ ਤੇ ਮੈਂ ਵੀਡੀਓ ਵੀ ਪਾਉਂਗਾ, ਤੁਸੀਂ ਮੈਨੂੰ ਕਹੋਗੇ ਵੀ ਨਾ ਵੀਡੀਓ ਡਿਲੀਟ ਕਰ। ਸੋ ਇਹ ਗੱਲ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਮੈਂ ਜਵਾਬ ਦੇਣ ਵਾਲਾ, ਤੇ ਤੁਸੀਂ ਸਾਨੂੰ ਸਾਨੂੰ ਦੱਸੋਗੇ ਯਾਰ ਸਾਡੇ ਸਟੈਂਡ ਕੀ ਨੇ? ਅਸਾਂ ਠੋਕਰਾਂ ਮਾਰੀ ਹੋਈਆਂ ਨਾ ਚੀਜ਼ਾਂ ਨੂੰ, ਜਿਨ੍ਹਾਂ ਚੀਜ਼ਾਂ ਪਿੱਛੇ ਤੁਸੀਂ ਤਲਵੇ ਚੱਟਦੇ ਹੋ, ਜਿਨ੍ਹਾਂ ਪਿੱਛੇ ਤੁਸੀਂ ਕਿ ਲੇਲੜੀਆਂ ਕੱਢਦੇ ਹੁੰਦੇ ਹੋ। ਸੋ ਸਾਡੇ ਲਈ ਇਲਾਕਾ ਪਹਿਲ ਦੇ ਆਧਾਰ ਤੇ, ਸਾਡੇ ਇਲਾਕੇ ਦੇ ਲੋਕ ਪਹਿਲ ਦੇ ਆਧਾਰ ਤੇ ਨੇ, ਸਾਡੇ ਇੱਥੇ ਜੋ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਕੰਮ ਹੋਣਾ ਚਾਹੀਦਾ, ਉਹ ਜੇ ਪਹਿਲਾਂ ਅਕਾਲੀ ਦਲ ਵਾਲੇ ਸੀ ਅਸੀਂ ਉਹਨਾਂ ਨੂੰ ਪੁੱਛਦੇ ਰਹੇ, ਕਾਂਗਰਸ ਨੂੰ ਪੁੱਛਦੇ ਰਹੇ, ਅੱਜ ਆਮ ਆਦਮੀ ਪਾਰਟੀ ਇਹਨੂੰ ਪੁੱਛ ਰਹੇ ਆ। ਜਿਹੜਾ ਵੀ ਕੱਲ ਨੂੰ ਕੁਝ ਵੀ ਆਵੇ, ਅੱਜ ਮੰਨ ਲਓ ਮੈਂ ਕਿਸੇ ਦਾ ਠੋਕ ਕੇ ਵਿਰੋਧ ਕਰਦਾ, ਜੇ ਕੱਲ ਨੂੰ ਉਹ ਪਾਵਰ 'ਚ ਵੀ ਆਉਂਦੇ ਨੇ ਮੈਂ ਤਾਂ ਉਹਨਾਂ ਕੋਲ ਵੀ ਜਾਊਂਗਾ। ਮੈਨੂੰ ਚਾਹੇ ਉਹ ਤੇਰੇ ਕੁਝ ਮਰਜ਼ੀ ਕਰਨ, ਮੇਰੇ ਅਗੇਂਸਟ ਬੋਲਣ ਜਾਂ ਕੁਝ ਵੀ ਕਰਨ, ਕਿਸੇ ਦੇ ਅੱਗ ਲਾਉਣ ਨਾਲ ਤੁਸੀਂ ਆਪਸ 'ਚ ਭਰਾ ਇੱਕ ਦੂਜੇ ਨਾਲ ਵਖਰੇਵੇਂ ਨਾ ਪਾਓ, ਫਰਕ ਨਾ ਪਾਓ, ਰਲ ਮਿਲ ਕੇ ਰਹੋ। ਸਾਰੇ ਭਰਾ ਅਸੀਂ ਆਪਸ 'ਚ ਇਕੱਠੇ ਆ, ਸਾਡੇ ਪਿੰਡ ਇੱਕ ਦੂਜੇ ਨਾਲ ਜੁੜੇ ਹੋਏ ਨੇ, ਸਾਡੇ ਪਿੰਡਾਂ ਨੂੰ ਵੀ ਰਾਹ ਜਾਂਦੇ ਨੇ, ਸਾਡੇ ਦਿਲਾਂ ਨੂੰ ਵੀ ਇੱਕ ਦੂਜੇ ਪ੍ਰਤੀ ਰਾਹ ਜਾਂਦੇ ਨੇ, ਸਾਰੇ ਅਸੀਂ ਇੱਕ ਦੂਜੇ ਆਂਢੀ ਗੁਆਂਢੀ ਆ, ਅਸੀਂ ਮਿਲ ਕੇ ਰਹਿਣਾ।
ਪਾਰਟੀਆਂ ਪੂਰਟੀਆਂ ਪੋਲਿਟਿਕਸ ਬੜੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਨੇ। ਸਭ ਤੋਂ ਵੱਡੀ ਜਿਹੜੀ ਚੀਜ਼ ਆ ਉਹ ਹੁੰਦੀ ਹੈ ਆਪਾਂ ਕਹਿੰਦੇ ਇਨਸਾਨੀਅਤ ਜਾਂ ਲੋਕਾਈ, ਜਿਹਨੂੰ ਆਪਾਂ ਲੋਕਾਈ ਨੂੰ ਸਮਰਪਿਤ ਆਪਾਂ ਜਿਹਨਾਂ ਤੇ ਆਪਾਂ ਕੰਮ ਕਰਦੇ ਨੇ। ਆਪਣੇ ਪਿੰਡਾਂ ਪ੍ਰਤੀ, ਆਪਣੇ ਇਲਾਕੇ ਪ੍ਰਤੀ ਸੁਹਿਰਦ ਰਹੋ, ਉਹ ਕੰਮ ਆਪਾਂ ਕਰਵਾਈਏ। ਤੇ ਗੱਲ ਫੇਰ ਉਹੀ ਆ ਕਿ ਟੈਗ ਜਿਹੜਾ ਲੱਗਿਆ ਹੋਇਆ ਬੈਕਵਰਡ ਏਰੀਏ ਦਾ, ਉਹ ਫਲੱਡ ਕਰਕੇ ਹੀ ਹੈ, ਪਾਣੀ ਦਾ ਹੀ ਮੈਟਰ ਆ। ਤੇ ਸਾਡੇ ਕੋਲ ਉਹਦੇ ਰੋਡ ਮੈਪ ਹੈਗੇ ਨੇ। ਹੁਣ ਅਸੀਂ ਹਰੇਕ ਟੀਮ ਜਿਹੜੀ ਆਉਂਦੀ ਡਿਸਕਸ ਕਰਦੇ, ਦੱਸਦੇ ਵੀ ਉਹਨਾਂ ਨੂੰ, ਤੇ ਉਹ ਤਾਂ ਕਹਿੰਦੇ ਨੇ ਇਹ ਤਾਂ ਬੜਾ ਸਿੰਪਲ ਜਿਹਾ ਫਾਰਮੂਲਾ ਵੀ ਹੁਣ ਤੱਕ ਇੰਪਲੀਮੈਂਟ ਨਹੀਂ ਕਿਉਂ ਹੋਇਆ, ਕਿਉਂ ਨਹੀਂ ਹੋਇਆ ਹੈਗਾ? ਸਾਨੂੰ ਲੀਡਰ ਨਹੀਂ ਮਿਲੇ, ਸਾਨੂੰ ਆਗੂ ਨਹੀਂ ਮਿਲੇ ਹੈਗੇ ਜਿਹੜੇ ਉਹ ਚੀਜ਼ਾਂ ਇੰਪਲੀਮੈਂਟ ਕਰਾ ਸਕਦੇ ਹੋਣ। ਮੈਂ ਫੇਰ ਉਹੀ ਗੱਲ ਕਹਿਣਾ ਹੁੰਦਾ ਹਮੇਸ਼ਾ ਵੀ ਅਕਾਲੀ ਦਲ ਵਾਲੇ ਫੇਲ ਰਹੇ ਨੇ ਜੀ, ਨਹੀਂ ਕਰ ਸਕੇ। ਕਾਂਗਰਸ ਵਾਲੇ ਫੇਲ ਰਹੇ ਨੇ, ਨਹੀਂ ਕਰ ਸਕੇ। ਆਹ ਸਾਢੇ ਤਿੰਨ ਸਾਲ ਲੰਘ ਗਏ ਇਸ ਪਾਰਟੀ ਦੇ, ਇਹ ਫੇਲ ਰਹੀ ਆ ਟੋਟਲੀ, ਇਹ ਵੀ ਨਹੀਂ ਕਰਵਾ ਸਕੇ ਹੈਗੇ। ਹੁਣ ਉਹੀ ਗੱਲ ਫੇਰ ਆਉਂਦੀ ਆ ਵੀ ਜਿਹੜਾ ਆਹ ਚੀਜ਼ਾਂ ਤੇ ਆਹ ਇਲਾਕੇ ਦਾ ਆਏ ਸਾਲ ਫਲੱਡਸ ਆਉਂਦੇ ਨੇ, ਆਪਣਾ ਮੈਟਰ ਹੋਰ ਹੈ। ਇਹ ਚੀਜ਼ਾਂ ਨੇ ਵੀ ਆਪਾਂ ਇੱਧਰ ਜ਼ੋਰ ਲਾਈਏ, ਇਹਨਾਂ ਮਸਲਿਆਂ ਤੇ ਆਪਾਂ ਜ਼ੋਰ ਲਾਈਏ। ਜਿਹੜਾ ਇਹ ਇਲਾਕੇ ਦੇ ਇਹ ਮਸਲੇ ਹੱਲ ਕਰੂਗਾ, ਇਲਾਕੇ ਦਾ ਲੀਡਰ ਅਖਵਾਉਣ ਚ ਉਹੀ ਬੰਦਾ ਹੋਊਗਾ, ਆਗੂ ਉਹੀ ਹੋਊਗਾ। ਲੀਡਰ ਤੋਂ ਗੱਲ ਯਾਦ ਆ ਗਈ, ਫਿਰ ਆ ਜਾਂਦਾ ਸਾਡੇ ਕੋਲ ਪ੍ਰਤਾਪ ਸਿੰਘ ਕੈਰੋਂ ਵਰਗੇ ਲੀਡਰ ਹੁਣ ਰਹੇ ਨਹੀਂ ਹੈਗੇ, ਜਿਹੜੇ ਮਹਾ ਪੰਜਾਬ ਦੀ ਗੱਲ ਕਰਦੇ ਸੀਗੇ। ਪੰਜਾਬ ਦਾ ਤਾਂ ਪਤਾ ਆਪਾਂ ਨੂੰ ਕਿੰਨੀ ਸਿਆਸਤ ਹੋਈ ਹੈ, ਜਿਵੇਂ ਵੀ ਹੋਈ ਹੈ। ਸੋ ਇਹੋ ਜਿਹੇ ਉਂਗਲਾਂ ਲਾਉਣ ਵਾਲੇ ਬੰਦੇ ਉਦੋਂ ਵੀ ਸੀਗੇ, ਇਹੋ ਜਿਹੇ ਆਪਣੇ ਇਲਾਕੇ 'ਚ ਵੀ ਵਿਚਰ ਰਹੇ ਨੇ। ਸੋ ਇਹਨਾਂ ਤੋਂ ਬਚੋ ਭਾਈ, ਆਪਾਂ ਮਿਲ ਜੁਲ ਕੇ ਇੱਕ ਦੂਜੇ ਨਾਲ ਡਿਵੈਲਪਮੈਂਟ ਵਾਲੇ ਪਾਸੇ ਜਾਈਏ। ਮੈਨੂੰ ਲੱਗਦਾ ਨਹੀਂ ਵੀ ਜਿਹੜੇ ਹੱਕ ਗੱਲਾਂ ਕਰਦੇ ਹੁੰਦੇ ਨੇ ਰਾਏ ਮਲੋਈਆਂ ਖਾਣ ਵਾਲੇ, ਇਹਨਾਂ ਦੀ ਸਦਾ ਚਾਨਣੀ ਨਹੀਂ ਰਹਿੰਦੀ ਹੁੰਦੀ ਕਦੇ। ਸੋ ਲੋਕਾਂ ਤੋਂ ਸਿਆਣਾ ਕੋਈ ਨਹੀਂ ਹੁੰਦਾ, ਲੋਕ ਸਭ ਤੋਂ ਵੱਧ ਸਿਆਣੇ ਨੇ, ਲੋਕਾਂ ਨੂੰ ਸਾਰੇ ਕਾਸੇ ਦਾ ਪਤਾ ਹੁੰਦਾ। ਸੋ ਮੇਰੀ ਇਹੀ ਬੇਨਤੀ ਹੈ ਜੀ, ਸਾਰੇ ਆਪਾਂ ਰਲ ਮਿਲ ਕੇ ਰਹੀਏ ਤੇ ਇਲਾਕੇ ਦੀ ਡਿਵੈਲਪਮੈਂਟ ਵਾਸਤੇ ਆਪਾਂ ਕੰਮ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।